ਲੈ ਕੇ ਚੱਲੇ ਹੋ ਤੁਸੀਂ ਕੀ ਗੱਲ ਕੀ ਹੋਈ ਹੈ?
ਉਹ ਪਾਣੀ ਆ ਗਿਆ ਜੀ, ਇੱਥੋਂ ਧੁੱਸੀ ਟੁੱਟੀ ਹੈ।
ਕਿਹੜੇ ਪਿੰਡ?
ਇਹ ਆਪਣੇ ਹੈ।
ਕਿਹੜੇ ਪਿੰਡ?
ਇਹ ਆਪਣੇ ਇੱਥੇ ਮੋਤਲੇ ਲਾਗੇ ਧੁੱਸੀ ਟੁੱਟੀ ਹੈ।
ਮੋਤਲੀ।
ਹਾਂਜੀ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਆ ਸਾਰੇ ਦੇਖ ਹੀ ਰਹੇ ਪਾਣੀ ਦਾ, ਜਿਵੇਂ ਪਿਛਲੀ ਵਾਰ 2023 ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸਾਡੀਆਂ ਸੇਵਾਵਾਂ ਚੱਲੀਆਂ ਸੀਗੀਆਂ। ਆਪਾਂ ਮੋਤਲਾ ਪਿੰਡ ਹੋਇਆ, ਹਲੇੜ ਪਿੰਡ ਹੋਇਆ ਤੇ ਦੋ ਪਿੰਡ ਹੋਰ ਆ, ਉਹਨਾਂ ਦੇ ਨਾਮ ਨਹੀਂ ਮੈਨੂੰ ਯਾਦ। ਤੇ ਪਿਛਲੇ ਸਾਲ ਇਹਨਾਂ ਪਿੰਡਾਂ ਚੋਂ ਕਾਫੀ ਬੰਦੇ ਅਸੀਂ ਰੈਸਕਿਊ ਕਰਕੇ ਤੇ ਬਾਹਰ ਲਿਆਂਦੇ ਗਏ ਸੀ। ਤੇ ਅੱਜ ਜਿਹੜੇ ਫਿਰ ਜਿਹੜੀ ਧੁੱਸੀ ਟੁੱਟ ਗਈ ਆ, ਪਾਣੀ ਦੇਖ ਸਕਦੇ ਕਿਵੇਂ ਕਿੰਨਾ ਪਾਣੀ ਆ ਰਿਹਾ। ਤੇ ਹੁਣ ਫਿਰ ਸਾਨੂੰ ਕਾਲਾਂ ਆਈਆਂ ਹਲੇੜ ਪਿੰਡ ਤੋਂ, ਲਾਗੇ ਪਿੰਡਾਂ 'ਚੋਂ ਹੋਰ ਆ ਰਹੀਆਂ ਕਾਲਾਂ ਵੀ ਬਾਈ ਜੀ ਸਾਡੇ ਬੱਚਿਆਂ ਨੂੰ ਕੱਢਣਾ, ਸਾਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਆਓ। ਤੇ ਹੁਣ ਸਾਡਾ ਰੈਸਕਿਊ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਜੇ ਕੋਈ ਕਾਲ ਆਈ ਹੈ ਜਾਂ ਕਿਹਨੂੰ ਕੱਢ ਕੇ ਲਿਆਉਣਾ ਹੈ ਤੇ ਉਹ ਜ਼ਰੂਰ ਲਿਆਂਦੇ ਜਾਣਗੇ।
ਠੀਕ। ਸਮਾਨ ਲੈ ਕੇ ਘਰੋਂ ਕਿਉਂ ਜਾ ਰਹੇ ਹੋ ਤੁਸੀਂ ਇੱਧਰ ਨੂੰ?
ਪਾਣੀ ਦੀ ਹਰ ਸਾਲ ਸਮੱਸਿਆ ਰਹਿੰਦੀ ਜੇ, ਕਿੱਥੇ ਜਾਈਏ ਅਸੀਂ?
ਹੁਣ
ਸਰਕਾਰ ਜਦੋਂ ਵੀ ਆਉਂਦੀ ਕੁਛ ਨਹੀਂ ਕਰਦੀ ਹੈਗੀ। ਇਹੋ ਹਾਲ ਹੁੰਦਾ ਜੇ ਹਰ ਸਾਲ, ਘਰੋਂ ਨਿਕਲਣਾ ਪੈਂਦਾ ਸਾਨੂੰ। ਬੱਚੇ ਵੇਖੋ ਨਿੱਕੇ ਨਿੱਕੇ ਲੈ ਕੇ ਅਸੀਂ ਕਿੱਥੇ ਜਾਈਏ ਅਸੀਂ ਭਲਾ?
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਹਲੇੜ ਜਨਾਰਦਨ।
ਜਾ ਕਿੱਥੇ ਰਹੇ ਹੋ?
ਹੱਲੇ ਕੋਈ ਟਿਕਾਣਾ ਨਹੀਂ ਜੇ।
ਕਿਤੇ ਕੋਈ ਅਨਾਉਂਸਮੈਂਟ ਹੋਈ ਜਾਂ ਕਿਸੇ ਨੇ ਕਿਹਾ ਹੋਵੇ ਕਿ ਤੁਸੀਂ ਉਸ ਜਗ੍ਹਾ ਤੇ ਜਾਓ ਜਾਂ?
ਨਹੀਂ, ਇਹ ਨਹੀਂ ਜੇ ਕਿਹਾ ਕਿ।
ਕੀ ਚਾਹੁੰਦੇ ਆਪਾਂ ਸਰਕਾਰ ਕੋਲੋਂ, ਕੀ ਚਾਹੁੰਦੇ ਆ?
ਇੰਨਾ ਕਹਿਤਾ ਕਿ ਘਰਾਂ ਤੋਂ ਚਲ ਜਾਓ, ਸਵੇਰੇ ਅਨਾਊਂਸਮੈਂਟ ਹੋਈ ਸੀ ਜੇ।
ਕਿੱਥੇ ਜਾਓ ਇਹ ਨਹੀਂ ਦੱਸਿਆ?
ਇਹ ਨਹੀਂ ਜੇ ਪਤਾ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ ਆਪਾਂ, ਪ੍ਰਸ਼ਾਸਨ
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਕਿ ਧੁੱਸੀ ਪੱਕੀ ਬਣ ਜੇ ਬਸ, ਅਸੀਂ ਪਾਣੀ ਤੋਂ ਬਚ ਜਾਈਏ, ਘਰੋਂ ਨਾ ਨਿਕਲੀਏ ਹਰ ਸਾਲ।
ਹਰ ਸਾਲ ਇਹੀ ਕੰਮ ਹੁੰਦਾ।
ਠੀਕ ਹੈ ਭਾਈ।
ਹੁਣ ਤੁਸੀਂ ਬੋਲੋ, ਕਿਹੜੇ ਕਿਹੜੇ ਪਿੰਡਾਂ 'ਚ ਪਾਣੀ ਆਇਆ ਔਰ ਜਿਹੜੀ ਪਬਲਿਕ, ਆਮ ਪਬਲਿਕ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਪਿੰਡ ਹਲੇੜ ਜਨਾਰਦਨ ਦੇ ਪੁਲੀ ਦੇ ਉੱਤੇ ਖੜ੍ਹੇ ਹਾਂ, ਜਿੱਥੇ ਕਿ 2023 ਦੇ ਵਿੱਚ ਵੀ ਬਹੁਤ ਪਾਣੀ ਆ ਗਿਆ ਸੀਗਾ। ਪਰ ਅੱਜ ਜਿਹੜਾ ਮੇਨ ਪੌਂਗ ਡੈਮ ਹੈਗਾ, ਪੌਂਗ ਡੈਮ ਦੇ ਵਿੱਚੋਂ ਕਰੀਬ 23,667 ਕਿਊਸਕ ਪਾਣੀ ਆ ਰਿਹਾ ਵਾ। ਪਰ ਜਿਹੜਾ ਪਹਾੜੀ ਬਾਰਿਸ਼ ਹੋਣ ਕਰਕੇ ਚੱਕੀ ਦਰਿਆ ਦਾ ਪਾਣੀ ਜਿਹੜਾ ਜ਼ਿਆਦਾ ਆ ਗਿਆ ਸੀਗਾ, ਜਿਹਦੇ ਕਰਕੇ ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਬੰਨ੍ਹ ਦਾ ਹੈਗਾ ਦਰਿਆ ਦੀ, ਬਿਆਸਾ ਦਰਿਆ ਦਾ ਬੰਨ੍ਹ ਆ, ਉਹ ਕਾਫੀ ਜਗ੍ਹਾ ਤੋਂ ਟੁੱਟ ਕੇ ਜਿਹੜਾ ਪਾਣੀ ਆ ਗਿਆ ਵਾ। ਇਸ ਕਰਕੇ ਬਹੁਤੇ ਡਰਨ ਦੀ ਵੀ ਕੋਈ ਲੋੜ ਨਹੀਂ ਹੈ। ਚੱਕੀ ਦਰਿਆ ਦਾ ਪਾਣੀ ਜਿਹੜਾ ਹੈਗਾ 2-3, 4 ਘੰਟਿਆਂ ਦੇ ਵਿੱਚ ਹੀ ਥੱਲੇ ਚੱਲ ਜਾਂਦਾ ਵਾ। ਪਰ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਆਪਣਾ ਮਾਲ ਪਸ਼ੂ ਜਾਂ ਡੰਗਰ ਪਸ਼ੂ ਹੈਗਾ ਵਾ ਤੇ ਆਪਾਂ ਨੂੰ ਪਹਿਲਾਂ ਹੀ ਸੁਰੱਖਿਅਤ ਥਾਵਾਂ ਤੇ ਜਾਣਾ ਚਾਹੀਦਾ। ਜੇ ਕੋਈ ਬਜ਼ੁਰਗ ਹੈਗਾ ਪਿੰਡ ਦਾ ਜਾਂ ਬੱਚੇ ਹੈਗੇ, ਉਹਨਾਂ ਨੂੰ ਵੀ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ ਚਾਹੀਦਾ। ਇਸ ਕਰਕੇ ਸਾਰੇ ਲੋਕਾਂ ਨੂੰ ਇਹੀ ਆਦੇਸ਼ ਆ। ਬਾਕੀ ਸਾਡੀ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਆ, ਉਹਨਾਂ ਨੇ ਵੀ ਦੱਸਿਆ ਵੀ ਰੈਸਕਿਊ ਟੀਮਾਂ ਵੀ ਸਾਡੀਆਂ ਰੈਡੀ ਆ, ਉਹ ਵੀ ਆ ਚੱਲੀਆਂ। ਜੇ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ 24 ਘੰਟੇ ਉਹਨਾਂ ਦੇ ਨਾਲ ਤਿਆਰ ਆ ਖੜ੍ਹੇ।
ਸਰ, ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਕਿੱਥੇ ਉਹਨਾਂ ਦੇ ਵਾਸਤੇ ਇਹਨਾਂ ਨੂੰ ਬਣਾਇਆ?
ਇਹਨਾਂ ਦੇ ਜਿਵੇਂ ਕਿ ਅਸੀਂ ਸਕੂਲਾਂ ਦੇ ਵਿੱਚ ਅਰੇਂਜ ਕੀਤਾ ਹੋਇਆ ਹੈ ਜੀ, ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ। ਅਸੀਂ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ, ਜਿਵੇਂ ਕਿ ਮਾਲ ਪਸ਼ੂ ਦਾ ਹੈਗਾ, ਸਾਡੇ ਕੋਲ ਆਰਮੀ ਗਰਾਊਂਡ ਹੈਗੀ ਆ ਮੁਕੇਰੀਆਂ ਸ਼ਹਿਰ ਦੇ ਵਿੱਚ ਹੀ।
ਕਿਹੜੀ ਕਿਹੜੀ ਜਗ੍ਹਾ ਸਰ, ਕਿਹੜੀ ਕਿਹੜੀ ਜਗ੍ਹਾ?
ਆਰਮੀ ਗਰਾਊਂਡ ਦੇ ਵਿੱਚ ਕਾਫੀ ਜਗ੍ਹਾ ਖੁੱਲ੍ਹੀ ਹੈਗੀ ਆ ਤੇ ਲੋਕਾਂ ਦੇ ਰਹਿਣ ਵਾਸਤੇ ਅਸੀਂ ਜਿਹੜਾ ਸਕੂਲਾਂ ਦਾ ਪ੍ਰਬੰਧ ਕੀਤਾ ਹੋਇਆ ਵਾ। ਜੇ ਕੋਈ ਇਸ ਤਰ੍ਹਾਂ ਦੀ ਕੋਈ ਜ਼ਿਆਦਾ ਪ੍ਰੋਬਲਮ ਆਉਂਦੀ ਆ ਤੇ ਲੋੜ ਪਊਗੀ ਤਾਂ ਅਸੀਂ ਸਕੂਲਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਾਂਗੇ।
ਧੰਨਵਾਦ।
ਜੀ ਰੋਸ਼ਨ ਖਾਨ ਹੈ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਹੁਸ਼ਿਆਰਪੁਰ ਪ੍ਰਧਾਨ ਹਾਂ ਜੀ।
ਹਾਂਜੀ, ਉੱਚਾ ਬੋਲੋ। ਹਾਂਜੀ
ਮਾਝਾ ਕਿਸਾਨ ਸੰਘਰਸ਼ ਕਮੇਟੀ ਸਰ ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ।
ਹਾਂਜੀ।
ਇੱਥੇ ਅਸੀਂ ਵੱਖ-ਵੱਖ ਤਰੀਕਿਆਂ ਤੋਂ ਸਰਕਾਰ ਨੂੰ ਜਾਣੂ ਵੀ ਕਰਵਾਇਆ ਵੀ ਤੁਸੀਂ ਬੰਨ੍ਹ ਜਿਹੜਾ ਇਹ ਘੱਟੋ ਘੱਟ 8 ਫੁੱਟ ਉੱਚਾ ਕੀਤਾ ਜਾਏ ਔਰ ਜਿਹੜਾ ਦਰਿਆ ਇਹਨੂੰ ਡਰੇਨ ਕੀਤਾ ਜਾਏ। ਇਹ 2023 ਦੇ ਵਿੱਚ ਵੀ ਤਕਰੀਬਨ ਪਾਣੀ ਆਇਆ ਤੇ ਦੁਬਾਰਾ 2 ਸਾਲ ਦੇ ਵਿੱਚ ਵਿੱਚ ਦੁਬਾਰਾ ਪਾਣੀ ਆ ਗਿਆ। ਲੋਕਾਂ ਨੂੰ ਇੱਥੇ ਸੰਭਲਣ ਦਾ ਮੌਕਾ ਨਹੀਂ ਮਿਲਿਆ। ਅੱਧੇ ਘੰਟੇ ਦੇ ਵਿੱਚ ਵਿੱਚ ਪਾਣੀ ਦਾ ਜਿਹੜਾ ਸਤਰ ਹੈ ਉਹ 4-4 5-5 ਫੁੱਟ ਜਿਹੜਾ ਉਹ ਵੱਧ ਗਿਆ। ਲੋਕੀ ਆਪਣੀ ਜਾਨ ਬਚਾ ਕੇ ਜਿਹੜੇ ਘਰਾਂ 'ਚੋਂ ਬਾਹਰ ਆਏ ਨੇ। ਅਜੇ ਕੁਛ ਲੋਕ ਜਿਹੜੇ ਪਾਣੀ 'ਚ ਫਸੇ ਹੋਏ ਨੇ। ਜਿੰਨੀ ਦੇਰ ਰੈਸਕਿਊ ਟੀਮਾਂ ਨਹੀਂ ਆਉਂਦੀਆਂ, ਉਨੀ ਦੇਰ ਲੋਕਾਂ ਦਾ ਜਿਹੜਾ ਜਾਨ ਮਾਲ ਦਾ ਜਿਹੜਾ ਬੜਾ ਮੁਸ਼ਕਲ ਦੇ ਨਾਲ ਲੋਕ ਜਿਹੜੇ ਨੇ ਉਹ ਇਸ ਟਾਈਮ ਜੂਝ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਲੋਕਾਂ ਨੂੰ ਪਿੰਡਾਂ 'ਚੋਂ ਬਾਹਰ ਕੱਢਣ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਏ ਔਰ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਨਾਲ ਜਿਹੜੇ ਰਲ ਮਿਲ ਕੇ ਸਰਕਾਰ ਜਿਹੜੀ ਸਹਾਇਤਾ ਕਰੇਗੀ ਤੇ ਫਿਰ ਜਿਹੜਾ ਜਾ ਕੇ ਲੋਕਾਂ ਨੂੰ ਕਿਤੇ ਰਾਹਤ ਆਊਗੀ।